ਮੈਂ ਕਹਿੰਦਾ ਜੀ, ਜੋ ਵੀ ਮਰੀਜ਼ ਕੈਂਸਰ ਦਾ ਹੈ, ਮੇਰੇ ਕੋਲੇ ਇੱਕ ਵਾਰ ਆਵੇ ਬੰਦਾ ਰਿਪੋਰਟਾਂ ਲੈ ਕੇ। ਫੋਨ ਕਰਨ ਮੈਂ ਅੱਗੇ ਵੀ ਬੇਨਤੀ ਕਰਦਾ ਨਾ ਵੀ ਤੁਸੀਂ ਫੋਨ ਨਾ ਕਰਿਆ ਕਰੋ, ਬੈਠੇ ਘਰੋਂ ਫੋਨ ਕਰੀ ਜਾਂਦੇ ਆ ਬਾਬਾ ਜੀ ਬਾਬਾ ਜੀ, ਉਹਦਾ ਕੋਈ ਫਾਇਦਾ ਨਹੀਂ। ਮੈਨੂੰ ਤੁਸੀਂ ਆ ਕੇ ਰਿਪੋਰਟਾਂ ਲਿਆਓ, ਮੈਨੂੰ ਮਿਲੋ ਆ ਕੇ।
ਪਹਿਲੀ ਸਟੇਜ, ਦੂਜੀ ਸਟੇਜ, ਤੀਜੀ ਸਟੇਜ, ਭਾਵੇਂ ਜਿੱਦਾਂ ਮਰਜ਼ੀ ਹੋਵੇ।
ਇਹਦਾ ਕੋਈ ਚੱਕਰ ਨਹੀਂ ਜੀ, ਭਾਵੇਂ ਚੌਥੀ ਵਾਲਾ ਆ ਜਾਏ ਮੇਰੇ ਕੋਲੇ। ਜਮਾਂ ਡਾਕਟਰ ਜਦੋਂ ਜਵਾਬ ਦਿੰਦੇ ਆ, ਉਦੋਂ ਮੇਰੇ ਕੋਲੇ ਸਿੱਧੇ ਕਈ ਤਾਂ ਹਸਪੀਟਲ ਚੋਂ ਇੱਥੋਂ ਬਠਿੰਡਿਓਂ ਲੁਧਿਆਣੇ ਤੋਂ ਸਿੱਧੇ ਗੱਡੀ ਲੈ ਕੇ ਇੱਥੇ ਮੇਰੇ ਕੋਲੇ ਆਉਂਦੇ ਆ। ਭਾਵੇਂ ਹੱਡੀਆਂ ਵਾਲਾ ਜਾਂ ਬਲੱਡ ਕੈਂਸਰ ਹੈ ਜਾਂ ਆਪਣਾ ਦੂਜਾ ਕਿਤੇ ਵੀ ਆ, ਬਸ ਇਹ ਚੀਜ਼ ਜਿਹੜੀ ਆ ਮੈਂ ਛੱਡਦਾ ਨਹੀਂਗਾ, ਮੇਰੀ ਪੂਰੀ ਗਰੰਟੀ ਆ 100 ਦੀ 100। ਮਹਾਰਾਜ ਕਿਰਪਾ ਕਰੇ ਗੁਰੂ ਰਾਮਦਾਸ, ਮੇਰੇ ਕੋਲ ਇੱਕ ਵਾਰ ਆ ਜਾਏ ਮਰੀਜ਼ ਜਾਂ ਰਿਪੋਰਟਾਂ ਲੈ ਕੇ ਆ ਜਾਣ, ਮੈਨੂੰ ਉਹਨਾਂ ਦੇ ਘਰ ਦੇ ਮੈਂਬਰ ਮਿਲਣ ਰਿਪੋਰਟਾਂ ਲੈ ਕੇ।
ਨਾ ਮੁਰਾਦ ਬਿਮਾਰੀ ਕੈਂਸਰ, ਜੀ ਹਾਂ, ਅੱਜ ਹਰ ਦੂਜੇ ਤੀਜੇ ਘਰ 'ਚ ਕੋਈ ਨਾ ਕੋਈ ਕੈਂਸਰ ਦਾ ਮਰੀਜ਼ ਹੈ, ਪੀੜਿਤ ਹੈ। ਬਾਬਾ ਜੀ, ਕੈਂਸਰ ਘਰ ਘਰ ਹੋਇਆ ਪਿਆ, ਇਹਦਾ ਕਾਰਨ ਕੀ ਹੈ, ਕਿਉਂ ਇੰਨਾ ਵਧਿਆ ਪਿਆ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਹਿੰਦਾ ਜੀ, ਜੋ ਵੀ ਮਰੀਜ਼ ਕੈਂਸਰ ਦਾ ਹੈ, ਮੇਰੇ ਕੋਲੇ ਇੱਕ ਵਾਰ ਆਵੇ ਬੰਦਾ ਰਿਪੋਰਟਾਂ ਲੈ ਕੇ। ਫੋਨ ਕਰਨ ਮੈਂ ਅੱਗੇ ਵੀ ਬੇਨਤੀ ਕਰਦਾ ਨਾ ਵੀ ਤੁਸੀਂ ਫੋਨ ਨਾ ਕਰਿਆ ਕਰੋ, ਬੈਠੇ ਘਰੋਂ ਫੋਨ ਕਰੀ ਜਾਂਦੇ ਆ ਬਾਬਾ ਜੀ ਬਾਬਾ ਜੀ, ਉਹਦਾ ਕੋਈ ਫਾਇਦਾ ਨਹੀਂ। ਮੈਨੂੰ ਤੁਸੀਂ ਆ ਕੇ ਰਿਪੋਰਟਾਂ ਲਿਆਓ, ਮੈਨੂੰ ਮਿਲੋ ਆ ਕੇ। ਕੋਈ ਵੀ ਆਪਣਾ ਬੰਦਾ ਬੈਠਾ ਬਾਹਰ ਜਾਂ ਅੰਦਰ, ਮੈਂ ਕਹਿੰਦਾ ਵੀ ਜੋ ਬਾਹਰਲੀਆਂ ਕੰਟਰੀਆਂ ਤੋਂ ਵੀ ਮੈਨੂੰ ਫੋਨ ਆਉਂਦੇ ਨੇ, ਕਿਹੜੀ ਕੰਟਰੀ ਗਿਣਾਵਾਂ, ਜਿਹੜੀਆਂ 9-10 ਕੰਟਰੀਆਂ ਇੱਦਾਂ ਦੀਆਂ ਮੈਨੂੰ ਕਾਲਾਂ ਆਉਂਦੀਆਂ ਅਤੇ ਮੈਂ ਦਵਾਈ ਵੀ ਪਾਉਣਾ। ਅੱਜ ਵੀ 2 ਕਾਲਾਂ ਆਈਆਂ ਮੇਰੇ ਕੋਲੇ ਪਈਆਂ, ਆਸਟ੍ਰੇਲੀਆ ਤੋਂ ਕੁੜੀ ਆ, ਉਹਦੀਆਂ ਰਿਪੋਰਟਾਂ ਵੀ ਦੇਖੀ ਜਾਂਦੇ ਹਾਂ ਅਸੀਂ। ਬਸ ਮੈਨੂੰ ਆ ਕੇ ਰਿਪੋਰਟਾਂ ਲਿਆਓ ਅਤੇ ਆ ਕੇ ਮਿਲੋ, ਮੈਥੋਂ ਦਵਾਈ ਲਓ। ਇੱਕ ਵਾਰ ਜ਼ਰੂਰ ਆ ਕੇ ਮਿਲੋ, ਮਿਲਣ ਨਾਲ ਤੁਹਾਡਾ ਇੰਨਾ ਫਾਇਦਾ ਹੋਣਾ, ਤੁਸੀਂ ਮੁੜ ਕੇ ਪਛਤਾਉਣ ਨਾਲੋਂ, ਕਿਤੇ ਵੀ ਜਾਣ ਨਾਲੋਂ, ਜਾਂ ਕਿ ਤੁਸੀਂ ਕਹੋ ਵੀ ਅਸੀਂ ਉਹਦਾ ਕੋਈ ਵੱਢ ਕੱਟ ਕਰਾ ਲਈਏ ਜਾਂ ਅਸੀਂ ਐਂ ਕਰਾ ਲਈਏ, ਉਹਦਾ ਕੋਈ ਫਾਇਦਾ ਨਹੀਂ।
ਬਾਬਾ ਜੀ, ਲੋਕ ਡਰਦੇ ਬਹੁਤ, ਕਹਿੰਦੇ ਕੀਮੋਥੈਰੇਪੀਆਂ ਹੁੰਦੀਆਂ, ਸਰੀਰ 'ਚ ਅੱਗ ਲੱਗ ਜਾਂਦੀ ਹੈ, ਮੁੜ ਕੇ ਐਵੇਂ ਚੀਰੇ ਟਾਕੇ ਕੀ ਕੁਛ ਹੁੰਦਾ, ਆਪਣੇ ਕੋਲ ਇਹੋ ਜਿਹਾ ਕੁਛ ਵੀ ਹੈ ਨਹੀਂ?
ਨਹੀਂ ਜੀ, ਆਪਣੇ ਕੋਲ ਇੱਦਾਂ ਦਾ ਕੁਛ ਨਹੀਂ ਹੈਗਾ। ਮੈਂ ਕਹਿੰਦਾ ਮੇਰੀ ਦਵਾਈ ਇੱਦਾਂ ਦੀ ਆ, ਮੇਰੇ ਕੋਲ ਦੇਸੀ ਦਵਾਈ ਆ, ਸਾਰੀ ਪੀਣੇ ਵਾਲੀ ਦਵਾਈ ਆ ਆਪਣੀ। ਬਸ ਦਵਾਈ ਬੰਦਾ ਪੀਂਦਾ ਜਾਵੇ, ਨਾ ਕੋਈ ਅੱਗ ਲੱਗੇ, ਕੋਈ ਮਰਜ਼ੀ ਦਵਾਈ ਖਾ ਲੇ। ਨਾਲੇ ਇਹ ਜ਼ਰੂਰੀ ਨਹੀਂ ਵੀ ਕੈਂਸਰ ਵਾਲੇ ਨੇ ਲੈਣੀ ਹੈ।
ਤੇ ਪਹਿਲੀ ਸਟੇਜ, ਦੂਜੀ ਸਟੇਜ, ਤੀਜੀ ਸਟੇਜ, ਭਾਵੇਂ ਜਿੱਦਾਂ ਮਰਜ਼ੀ ਹੋਵੇ।
ਇਹਦਾ ਕੋਈ ਚੱਕਰ ਨਹੀਂ ਜੀ, ਭਾਵੇਂ ਚੌਥੀ ਵਾਲਾ ਆ ਜਾਏ ਮੇਰੇ ਕੋਲੇ। ਜਮਾਂ ਡਾਕਟਰ ਜਦੋਂ ਜਵਾਬ ਦਿੰਦੇ ਆ, ਉਦੋਂ ਮੇਰੇ ਕੋਲੇ ਸਿੱਧੇ ਕਈ ਤਾਂ ਹਸਪੀਟਲ ਚੋਂ ਇੱਥੋਂ ਬਠਿੰਡਿਓਂ ਲੁਧਿਆਣੇ ਤੋਂ ਸਿੱਧੇ ਗੱਡੀ ਲੈ ਕੇ ਇੱਥੇ ਮੇਰੇ ਕੋਲੇ ਆਉਂਦੇ ਆ। ਜਦੋਂ ਡਾਕਟਰ ਕਹਿੰਦੇ ਜੇ ਘਰੇ ਲੈ ਜਾਓ ਇਹਨੂੰ, ਮੈਂ ਉਹ ਬੰਦਿਆਂ ਨੂੰ ਵੀ ਹੱਥ ਪਾਉਣਾ। ਬਹੁਤ ਜ਼ਿਆਦਾ ਤਾਂ ਮੇਰੇ ਕੋਲੇ ਇਹੀ ਆਉਂਦੇ ਆ ਲੋਕ ਵੀ ਬਾਬਾ ਜੀ ਹੁਣ ਸਾਨੂੰ ਜਵਾਬ ਦਿੱਤਾ ਡਾਕਟਰਾਂ ਨੇ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਤਾਂ ਨਹੀਂ ਜਵਾਬ ਦਿੱਤਾ ਨਾ, ਮੈਂ ਬੈਠਾ। ਅਤੇ ਉਹੀ ਮਰੀਜ਼ ਵਧੀਆ ਅੱਜ ਆਪਦਾ ਖਾਣਾ ਵੀ ਖਾਂਦੇ ਆ, ਵਧੀਆ ਨਹਾਉਂਦੇ ਧੋਂਦੇ ਆ, ਵਧੀਆ ਆਪਦਾ ਸਰੀਰ ਦੀ ਕਿਰਿਆ ਸੋਧਦੇ ਆ। ਆਪਣੀ ਦਵਾਈ ਇੱਦਾਂ ਦੀ ਆ, ਪਰ ਦਵਾਈ ਮੇਰੀ ਟਿਕਾ ਕੇ ਖਾ ਲੈਣਾ 4 ਤੋਂ 5 ਮਹੀਨੇ, ਕਈ 6 ਮਹੀਨੇ ਵਾਲੇ ਆ। ਜਿਵੇਂ ਹੁਣ ਬੁੜੀਆਂ ਦੇ ਬ੍ਰੈਸਟ ਵਿੱਚ ਹੈ, ਉਹਨਾਂ ਨੂੰ ਮੈਂ 4-5 ਮਹੀਨੇ ਦੇ ਵਿੱਚ ਐਂ ਵਧੀਆ ਬਣਾ ਦੇਣਾ। ਜੇ ਕੋਈ ਟਿਊਮਰ ਸਿਰ 'ਚ ਆ, ਉਹ ਵੀ 4-5 ਮਹੀਨੇ ਵਾਲਾ। ਜੇ ਕੋਈ ਆਪਣੇ ਬਾਹਲਾ ਫੈਲਿਆ ਹੋਇਆ ਜਾਂ ਹੱਡੀਆਂ ਦਾ, ਉਹ 6 ਮਹੀਨੇ।
ਯਾਨੀ ਹੱਡੀਆਂ ਦਾ, ਖੂਨ ਦਾ, ਚਾਹੇ ਸਿਰ ਤੋਂ ਪੈਰ ਤੱਕ ਕੋਈ ਕੈਂਸਰ ਹੋਵੇ।
ਮੈਂ ਕਹਿੰਦਾ ਜੀ ਕੋਈ ਵੀ ਹੋਵੇ ਜੀ, ਭਾਵੇਂ ਹੱਡੀਆਂ ਵਾਲਾ ਜਾਂ ਬਲੱਡ ਕੈਂਸਰ ਹੈ ਜਾਂ ਆਪਣਾ ਦੂਜਾ ਕਿਤੇ ਵੀ ਆ, ਬਸ ਇਹ ਚੀਜ਼ ਜਿਹੜੀ ਆ ਮੈਂ ਛੱਡਦਾ ਨਹੀਂਗਾ, ਮੇਰੀ ਪੂਰੀ ਗਰੰਟੀ ਆ 100 ਦੀ 100। ਮਹਾਰਾਜ ਕਿਰਪਾ ਕਰੇ ਗੁਰੂ ਰਾਮਦਾਸ, ਮੇਰੇ ਕੋਲ ਇੱਕ ਵਾਰ ਆ ਜਾਏ ਮਰੀਜ਼ ਜਾਂ ਰਿਪੋਰਟਾਂ ਲੈ ਕੇ ਆ ਜਾਣ ਮੈਨੂੰ, ਉਹਨਾਂ ਦੇ ਘਰ ਦੇ ਮੈਂਬਰ ਮਿਲਣ ਰਿਪੋਰਟਾਂ ਲੈ ਕੇ। ਮੈਂ ਛੱਡਦਾ ਨਹੀਂਗਾ, ਮੈਂ ਦਵਾਈ ਅੱਧੀ ਦਿੰਦਾ। ਮੈਂ ਕਹਿੰਦਾ ਜੀ ਪੂਰੇ ਐ ਲੋਕ ਮੰਨਦੇ ਆ ਇਹ ਚੀਜ਼ ਨੂੰ, ਬਾਬਾ ਜੀ ਤੁਸੀਂ ਗੱਲ ਬੜੀ ਗੌਰ ਨਾਲ ਸੁਣਦੇ ਹੋ, ਉਸ ਗੱਲ ਤੇ ਪਹਿਰਾ ਦਿੰਦੇ ਹੋ, ਤੇ ਉਹ ਕਰਕੇ ਆਪਣਾ ਜਿਹੜਾ ਬੋਲ ਹੈ ਤੇ ਜਿਹੜੀ ਆਪਣੀ ਗੱਲਬਾਤ ਹੈ ਤੇ ਦਵਾਈ ਆ, ਉਹ ਮੈਂ ਕਹਿੰਦਾ 100 ਦਾ 100 ਹੀ ਬੰਦਾ ਠੀਕ ਹੋ ਜਾ।
ਬਾਬਾ ਜੀ, ਆਉਣਾ ਕਿੱਥੇ ਹੈ ਤੇ ਕਿੰਨੇ ਤੋਂ ਕਿੰਨੇ ਮਿਲਦੇ ਹੋ?
ਮੈਂ ਜੀ ਤੜਕੇ 5 ਵਜੇ ਤੋਂ ਲੈ ਕੇ ਮੰਨ ਲਓ ਸ਼ਾਮ ਦੇ 6 ਵੱਜ ਜਾਂਦੇ ਮੈਨੂੰ, ਸ਼ਾਮ ਦੇ 6 ਵਜੇ ਤੱਕ ਬੇਧੜਕ ਹੋ ਕੇ ਜਦੋਂ ਮਰਜ਼ੀ ਆ ਜਾਓ। ਮੇਰਾ ਪਿੰਡ ਹੈਗਾ ਜ਼ਿਲ੍ਹਾ ਬਠਿੰਡਾ, ਪਿੰਡ ਦਿਓਣ, ਮੁਕਤਸਰ ਰੋਡ, ਬਾਬਾ ਫਰੀਦ ਕਾਲਜ ਨੀਅਰ। ਜਦੋਂ ਮਰਜ਼ੀ, ਕੋਈ ਪੁੱਛਣ ਦੀ ਲੋੜ ਨਹੀਂ। ਥਰਮਲਾਂ ਕੋਲੋਂ ਬਠਿੰਡੇ ਆਉਣਾ, ਥਰਮਲ ਜਿਹੜੇ ਆਪਣੇ, ਉੱਥੋਂ ਸਾਰੀ ਗੱਡੀ 9 ਕਿਲੋਮੀਟਰ ਚੱਲਦੀ ਮੇਰੀ ਦੁਕਾਨ ਤੱਕ, ਮੁਕਤਸਰ ਰੋਡ ਤੇ। ਬਾਬਾ ਫਰੀਦ ਕਾਲਜ ਸਾਡੇ ਮਸ਼ਹੂਰ ਆ, ਇੱਕੋ ਹੀ ਆ ਬਾਬਾ ਫਰੀਦ ਕਾਲਜ ਬਠਿੰਡੇ ਦਾ, ਜਿਹੜਾ ਕਿ ਮੁਕਤਸਰ ਰੋਡ ਤੇ ਆ। ਬਸ ਮੇਰਾ ਪਿੰਡ ਦਿਓਣ, ਅੱਡੇ ਤੇ ਮੇਰੀ ਸ਼ਾਪ ਆ। ਕੋਈ ਲੋੜ ਨਹੀਂ ਫੋਨ ਕਰਨ ਦੀ, ਆਪਦੀਆਂ ਚੱਕੋ ਇਹਨਾਂ ਦੀਆਂ ਰਿਪੋਰਟਾਂ ਮਰੀਜ਼ਾਂ ਦੀਆਂ, ਮੇਰੇ ਕੋਲੇ ਸਿੱਧੇ ਆਓ ਰਿਪੋਰਟਾਂ ਲੈ ਕੇ।
ਠੀਕ ਹੈ, ਕਿਆ ਬਾਤ ਬਾਬਾ ਜੀ।
ਠੀਕ ਹੈ ਜੀ। ਜੀ।
ਸੋ ਦਰਸ਼ਕੋ, ਹੋਰ ਤੁਹਾਨੂੰ ਕੀ ਚਾਹੀਦਾ ਹੈ? ਜੇਕਰ ਕੈਂਸਰ ਦਾ ਇਲਾਜ ਸੰਭਵ ਹੋ ਰਿਹਾ ਪੰਜਾਬ 'ਚ ਬੈਠੇ ਬੈਠੇ, ਸਿਰ ਤੋਂ ਪੈਰ ਤੱਕ, ਚਾਹੇ 15 ਸਾਲ ਤੋਂ ਲੈ ਕੇ 85 ਸਾਲ ਤੱਕ ਕੋਈ ਉਮਰ ਹੋਵੇ, ਕੋਈ ਲਿੰਗ ਹੋਵੇ, ਜਾਂ ਜਨਾਨੀ ਹੋਵੇ, ਮਰਦ ਹੋਵੇ, ਜੇਕਰ ਇਲਾਜ ਸੰਭਵ ਹੋ ਰਿਹਾ, ਲੱਖਾਂ ਰੁਪਏ ਦੀ ਥਾਂ ਮਹਿਜ ਕੁਝ ਸੌ ਹਜ਼ਾਰ ਲਾ ਕੇ ਜੇ ਜਾਨ ਸਰੀਰ 'ਚ ਮੁੜ ਪੈਂਦੀ ਹੈ, ਤਾਂ ਹੋਰ ਫਿਰ ਕੀ ਉਡੀਕੀ ਜਾਂਦੇ ਹੋ?